ਜ਼ਰੂਰਤਾਂ ਸਾਰਿਆਂ ਦੀਆਂ ਸੇਮ ਆ।
ਵੀ ਕਿਤੇ ਨਾ ਕਿਤੇ ਉਹ ਸਾਰਾ ਕੁਝ ਮੈਨੇਜ ਕਰਨਾ ਔਖਾ ਹੋ ਜਾਂਦਾ ਇੱਕ ਬੰਦੇ ਵਾਸਤੇ।
ਹੁਣ ਇੱਕ ਬੰਦਾ ਜੇ ਵਾਈਫ ਦੀ ਗੱਲ ਕਰਦਾ ਤੇ ਮਾਂ ਪਿਓ ਨਾਰਾਜ਼ ਹੁੰਦਾ, ਜੇ ਮਾਂ ਪਿਓ ਦੀ ਸਾਈਡ ਲੈਂਦਾ ਵਾ ਤੇ ਵਾਈਫ ਨਾਰਾਜ਼ ਹੁੰਦੀ ਆ।
ਹੂੰ ਹੂੰ
ਕੋਈ ਕਰਮ ਵਾਲੇ ਐਸੇ ਘਰ ਆ ਕਿ ਜਿਨ੍ਹਾਂ ਦੇ ਵਿੱਚ ਇਹ ਬੈਲੈਂਸ ਚੀਜ਼ਾਂ ਚੱਲ ਰਹੀਆਂ,
ਉੱਥੇ ਅੰਡਰਸਟੈਂਡਿੰਗ ਮੈਟਰ ਕਰਦੀ ਹੈ ਜੀ।
ਜਾਂ ਉੱਥੇ ਪਰਮਾਤਮਾ ਦਾ ਵਾਸ ਆ, ਚਾਹੇ ਕੋਈ ਉਹਨਾਂ ਦੇ ਪੁਰਾਣੇ ਕਰਮ ਆ, ਚਾਹੇ ਉਸ ਘਰ ਦੇ ਵਿੱਚ, ਉਸ ਪਰਿਵਾਰ ਦੇ ਵਿੱਚ ਰੱਬ ਦਾ ਨਾਂ ਹੀ ਬਹੁਤ ਜ਼ਿਆਦਾ
ਹੂੰ ਹੂੰ ਬਿਲਕੁਲ।
ਹੈਨਾ, ਜਿਹੜੇ ਕੁਝ ਪਰਸੈਂਟ ਘਰ ਆ।
ਜੀ ਜੀ ਹਾਂ, ਸਾਰੇ ਸੇਮ ਨਹੀਂ ਕਹਿ ਸਕਦੇ ਆਪਾਂ, ਕੁਛ ਬਹੁਤ ਵਧੀਆ ਵੀ ਹੈਗੇ ਨੇ।
ਹਾਂ, ਕਿ ਐਸੇ ਬੱਚੇ ਵੀ ਹੈਗੇ ਆ ਜਿਨ੍ਹਾਂ ਦਾ ਮਾਂ ਪਿਓ ਨਾਲ ਬਹੁਤ ਜ਼ਿਆਦਾ ਪਿਆਰ ਆ, ਹੈਨਾ।
ਬਿਲਕੁਲ।
ਤੇ ਐਸੇ ਬੱਚੇ ਵੀ ਆ ਜਿਹੜੇ ਉਹ ਆਂਦੇ ਸਾਡੇ ਲੋ ਮਾਂ ਸਵੇਰੇ ਮਰ ਜੇ, ਪਿਓ ਸਵੇਰੇ ਮਰ ਜੇ, ਤੇ ਮਾਂ ਪਿਓ ਆਂਦਾ ਸਾਡੇ ਲੋ ਇਹਨੇ ਕੱਲ ਮਰਨਾ, ਅੱਜ ਮਰ ਜੇ।
ਜੇ ਭਾਜੀ ਆਪਾਂ ਡੀਪਲੀ ਥੋੜਾ ਜਿਹਾ ਵੇਖਿਆ ਜਾਵੇ ਤੇ ਕੀ ਇਹੋ ਜਿਹਾ ਮਜਬੂਰੀ ਬਣ ਜਾਂਦੀ, ਕੀ ਕਾਰਨ ਹੋ ਸਕਦੇ ਇਹੋ ਜਿਹੇ? ਜਾਂ ਉਹਦੀ ਵਾਈਫ ਉਹਨੂੰ ਮਿਲ ਨਹੀਂ ਦਿੰਦੀ ਉਹਨੂੰ, ਜਾਂ ਉਹ ਕੰਮ ਕਾਰ 'ਚ ਇੰਨਾ ਖੁੱਭ ਜਾਂਦਾ ਵੀ ਉਸ ਧਿਆਨ ਹੀ ਨਹੀਂ ਰਹਿੰਦਾ ਮਾਂ ਪਿਓ ਦਾ।
ਆਪਾਂ ਨਾ ਅਸਲ 'ਚ ਫਾਲਤੂ ਦੀਆਂ ਟੈਨਸ਼ਨਾਂ ਬਹੁਤ ਵਧਾ ਲਈਆਂ, ਆਪਣੇ ਦਿਮਾਗਾਂ ਦੇ ਉੱਪਰ ਬੋਝ ਬਹੁਤ ਜ਼ਿਆਦਾ ਪਾ ਲਿਆ ਵਾ।
ਹੂੰ ਹੂੰ
ਔਰ ਪ੍ਰਮਾਤਮਾ ਨੇ ਆਪਾਂ ਨੂੰ ਇਹ ਚੀਜ਼ ਇੱਕ ਵਾਰੀ ਦੱਸੀ ਵੀ ਆ ਕਿ ਤੇਰੀਆਂ ਇੰਨੀਆਂ ਲੋੜਾਂ ਹੈ ਨਹੀਂ ਆ।
ਹੂੰ
ਕਰੋਨਾ ਆਇਆ, ਸਾਰੇ ਵਿਹਲੇ ਕਰਕੇ ਬਿਠਾ ਦੇ,
ਬਿਲਕੁਲ।
ਕਿੱਥੇ ਗਈਆਂ ਸੀ ਲੋਕਾਂ ਦੀਆਂ ਬਿਮਾਰੀਆਂ, ਕਿੱਥੇ ਗਈਆਂ ਸੀ ਲੋਕਾਂ ਦੀਆਂ ਟੈਨਸ਼ਨਾਂ।
ਹੂੰ
ਪਰਮਾਤਮਾ ਨੇ ਦੱਸਿਆ ਵੀ ਤੈਨੂੰ ਸਿਰਫ ਇੱਕ ਰੋਟੀ ਦੀ ਲੋੜ ਆ,
ਹਾਂ।
ਤੇ ਦੂਜੀ ਭੱਜ ਦੌੜ ਦੇ ਜਾਲ 'ਚ ਤੂੰ ਆਪ ਫਸ ਗਿਆ।
ਹੂੰ
ਜੇ ਗਵਾਂਢੀਆਂ ਨੇ ਫੋਰਡ ਕਢਾ ਲਿਆ ਤੇ ਮੈਂ ਜੌਂਡੀਅਰ ਕਢਾਉਣਾ ਵਾ,
ਹੂੰ
ਉਹਨਾਂ ਨੇ ਫੋਰਚੂਨਰ ਲਈ ਆ, ਮੈਂ ਡਿਫੈਂਡਰ ਲੈਣੀ ਹੈ।
ਹੂੰ
ਹੁਣ ਉਹ ਚੀਜ਼ਾਂ ਜਾ ਕੇ ਅਸਰ ਤਾਂ ਕਰਦੀਆਂ ਨਾ, ਜਦੋਂ ਹਰ ਵਕਤ ਦਿਮਾਗ ਤੇ ਟੈਨਸ਼ਨ ਹੀ ਘੁੰਮੀ ਜਾਣੀ।
ਹੂੰ ਹੂੰ ਹੂੰ
ਆਪਾਂ ਜਦੋਂ ਜਾਂਦੇ ਆ ਬਾਹਰ, ਤੁਸੀਂ ਨੋਟ ਕਰਿਓ ਕਿਤੇ ਵੀ ਕਿਸੇ ਦੇ ਚਿਹਰੇ ਤੇ ਕਦੇ ਖੁਸ਼ੀ ਦੇਖੀ ਹੈ?
ਹਾਂਜੀ। ਨਹੀਂ ਜੀ।
ਕਿਸੇ ਦੇ ਚਿਹਰੇ ਤੇ ਗਲੋ ਦੇਖਿਆ?
ਨੋ।